ਸਿੱਧੇ ਨਹੀਂ ਕੀਤੇ ਤੇ। ਮੈਂ ਕਹਿੰਦਾ ਸਿੱਧੇ ਸਿੱਧੇ ਨਹੀਂ ਕੀਤੇ ਭੰਨ ਪਾਹੜੇ ਆ। 1427 ਅੰਗ। ਪਹਿਲੇ ਨੋਟ ਕੀਤੇ ਆ?
ਹਾਂਜੀ, ਉਧਰ 25 ਤੋਂ ਲੈ ਕੇ ਹੋਰ ਆ ਵੀ ਅੰਗ 25 ਤੋਂ ਲੈ ਕੇ 30 ਤੱਕ। ਹਾਂਜੀ, ਹਾਂਜੀ।
ਕੱਲਾ ਕੱਲਾ ਭੰਨ ਪਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਚਲ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਵਾਪਰੀ ਹੈ, ਇਹ ਸ਼੍ਰੋਮਣੀ ਕਮੇਟੀ ਦਾ ਉੱਥੇ ਪ੍ਰਬੰਧ ਹੈ। ਬਿਲਕੁਲ ਕਾਰ ਸੇਵਾ ਵਾਲੇ ਬਾਬੇ ਸੁਖਦੇਵ ਸਿੰਘ ਜੀ ਦੀਨਪੁਰ ਵਾਲੇ ਜਿਹੜੇ ਉਹ ਸੇਵਾ ਕਰ ਰਹੇ ਹਨ। 2 ਸਾਲ ਪਹਿਲਾਂ ਪਿੰਡ ਵਾਸੀਆਂ ਨੇ ਜੋ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹਨੂੰ ਵੀ ਦੱਸਿਆ ਸੀ ਮਿਲ ਕੇ ਕਿ ਇੱਥੇ ਸਤਿਗੁਰਾਂ ਦਾ ਕੋਈ ਸਤਿਕਾਰ ਨਹੀਂ ਹੋ ਰਿਹਾ, ਬੇਅਦਬੀ ਹੋ ਰਹੀ ਹੈ, ਪਰ ਸ਼੍ਰੋਮਣੀ ਕਮੇਟੀ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਜਦੋਂ ਸਤਿਕਾਰ ਕਮੇਟੀ ਦੇ ਸਿੰਘਾਂ ਨੂੰ ਪਤਾ ਲੱਗਾ, ਸਤਿਕਾਰ ਕਮੇਟੀ ਦੇ ਸਿੰਘਾਂ ਨੂੰ ਪਤਾ ਲੱਗਾ, ਭਾਈ ਗੁਰਨਾਮ ਸਿੰਘ ਜੀ ਤੁਰੰਤ ਉੱਥੇ ਜਥੇ ਸਮੇਤ ਪਹੁੰਚੇ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਵੀ ਆ ਗਏ। ਜਦੋਂ ਉੱਥੇ ਜਾ ਕੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕੀਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਂ ਬੇਅਦਬੀ ਬਹੁਤ ਸੀ। ਜਿਹੜਾ ਚੰਦੋਆ ਸਾਹਿਬ ਲੱਗਾ ਸੀ, ਉਹ ਤੇ ਵੀ ਬਹੁਤ ਜ਼ਿਆਦਾ ਘਟਾ ਸੀ, ਦੱਸਣ ਤੋਂ ਬਾਹਰ ਸੀ। ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਹਨ, ਸੰਗਤ ਜੀ, ਮੇਰੀ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਨੇਪਾਲ ਵਾਲਿਆਂ ਨੇ ਤੇ ਭੇਜੇ ਨਹੀਂ, ਕੈਨੇਡਾ ਵਾਲਿਆਂ ਨੇ ਤੇ ਭੇਜੇ ਨਹੀਂ, ਇਹ ਸ਼੍ਰੋਮਣੀ ਕਮੇਟੀ ਨੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਿੱਤੇ ਹਨ। ਜਿੰਨੇ ਉਹ ਕਾਰ ਸੇਵਾ ਵਾਲੇ ਬਾਬੇ ਦੋਸ਼ੀ ਹਨ, ਓਨੇ ਇਹ ਦੋਸ਼ੀ ਹਨ। ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਲੋੜ ਨਹੀਂ ਸੀ, ਕਿਉਂਕਿ ਜਦੋਂ ਅਚਲ ਸਾਹਿਬ ਇਤਿਹਾਸੀ ਸਥਾਨ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹਨ, ਇਹ ਲਾਗੇ ਗੁਰਦੁਆਰਾ ਸਾਹਿਬ ਬਣਾਉਣ ਦੀ ਲੋੜ ਨਹੀਂ ਸੀ। ਪਰ ਮੇਰੀ ਬੇਨਤੀ ਹੈ, ਜੇਕਰ ਅਸੀਂ ਉਹ ਬਿਲਕੁਲ ਧਿਆਨ ਨਹੀਂ ਦੇ ਰਹੇ, ਆ ਵੋਟਾਂ ਦੀ ਖਾਤਰ ਅਸੀਂ ਅਵੀਰਾਂ ਕੱਤ ਕੇ ਇੱਕ ਦੂਜੇ ਨੂੰ ਜਿਤਾਉਣ ਵਾਸਤੇ ਜਿਹੜਾ ਆਪਣਾ ਸਮਾਂ ਕੱਢਿਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਵੀ ਆਪਾਂ ਸਮਾਂ ਕੱਢੀਏ ਤੇ ਇੱਕ ਮੁੱਠ ਹੋ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹਨ, ਸਰਕਾਰ ਨੂੰ ਦੋਸ਼ੀ ਤਾਂ ਆਪਾਂ ਠਹਿਰਾ ਹੀ ਰਹੇ ਹਾਂ, ਪਰ ਓਨੇ ਦੋਸ਼ੀ ਆਪਾਂ ਵੀ ਹਾਂ ਕਿ ਜਿਹੜੇ ਅਸੀਂ ਧਿਆਨ ਨਹੀਂ ਦੇ ਰਹੇ। ਗੁਰੂ ਘਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਕਈ ਹਨ, ਜਿਹੜੀਆਂ ਬੇਅਮਰਧਾਰੀ ਹਨ, ਸ਼ਰਾਬ ਪੀਂਦੀਆਂ ਹਨ ਕਿ ਦੇਹਧਾਰੀ ਗੁਰੂ ਨੂੰ ਗੁਰੂ ਮੰਨਦੀਆਂ ਹਨ ਅਤੇ ਉੱਥੇ ਕੋਈ ਵੀ ਪਹਿਰੇ ਦਾ ਪ੍ਰਬੰਧ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਤਾਂ ਹੀ ਹੋ ਸਕਦਾ ਹੈ, ਆਓ ਸਾਰੇ ਹੀ ਇਕੱਠੇ ਹੋ ਕੇ ਆਪਾਂ ਸਤਿਗੁਰਾਂ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ ਅੱਗੇ ਕੋਈ ਹੱਲ ਲੱਭੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।